ਇਹਨਾਂ ਤੇ ਠੰਡ ਦਾ ਹੀ ਫਰਕ ਪੈਣਾ ਜੀ ਹੁਣ।
ਅੱਛਾ ਜੀ।
ਮਾਲ ਮੂਲ ਦਾ ਪੈਣਾ। ਪਹਿਲਾਂ ਤਾਂ ਬਿਲਕੁਲ ਬਾਜ਼ਾਰ ਠੰਡੇ ਪਏ ਸੀ, ਮਾਲ ਵਿਕ ਨਹੀਂ ਰਹੇ ਸੀ।
ਅੱਛਾ।
ਕੀ ਕਰ ਸਕਦੇ ਆ, ਇਹੀ ਹੈ। ਹੁਣ ਬਾਰਿਸ਼ ਦਾ ਮਾੜਾ ਮੌਸਮ ਅੱਜ ਪਿਆ ਵੇ, ਦੇਖੋ ਮਹਾਰਾਜ ਕੀ ਕਰਦਾ ਹੈ।
ਵਪਾਰ ਕਹਿੰਦਾ ਸੀ ਮੀਂਹ ਪੈਣਾ ਚਾਹੀਦਾ, ਜਿਹਦਾ ਕੰਮ ਚੱਲੂਗਾ।
ਆ ਜੀ, ਹੁਣ ਤੇ ਪਏਗਾ ਜੀ ਤਾਂ ਹੀ ਚੱਲੇਗਾ ਜੀ, ਹੋਰ ਕੀ ਕਰਨਾ ਜੀ, ਬਸ ਜੀ।
ਹਾਂ। ਦੁਕਾਨਾਂ ਖਾਲੀਆਂ ਪਈਆਂ ਸਵੇਰ ਦੀਆਂ ਨਾ।
ਉਹ ਸਵੇਰ ਦੀਆਂ ਖਾਲੀਆਂ ਪਈਆਂ, ਸਭ ਕੁਝ ਪਿਆ ਹੋਇਆ, ਬਾਜ਼ਾਰ ਖਾਲੀ ਪਏ ਨੇ। ਹੁਣ ਵੀ ਦੇਖ ਲਓ, ਖਾਲੀ ਪਏ ਹੋਏ ਨੇ।
ਮੀਂਹ ਦੇ ਨਾਲ ਕੰਮ ਦਾ ਫਰਕ ਵੀ ਰੁਕਣ ਦੇ ਮੀਂਹ ਅਹ ਰੁਕੂਗਾ ਤਾਂ ਤਾਂ ਤੁਹਾਡਾ
ਰੁਕੇਗਾ ਤੇ ਤਾਂ ਹੀ ਪਏਗਾ ਜੀ ਫਰਕ, ਇਹ ਤਾਂ ਪਹਿਲਾਂ ਪੈਣਾ ਨਹੀਂ। ਹਾਂਜੀ।
ਇਹ ਆਪਣੀ ਚੌੜਾ ਬਾਜ਼ਾਰ ਪਿੰਕ ਪਲਾਜ਼ਾ ਮਾਰਕੀਟ ਪੈਂਦੀ ਹੈ, ਕਲੋਕ ਟਾਵਰ ਦੇ ਕੋਲ, ਨੀਅਰ ਕੋਤਵਾਲੀ ਪੁਲਿਸ ਸਟੇਸ਼ਨ ਦੇ ਨਾਲ।
ਅੱਜ ਮੀਂਹ ਪੈ ਰਿਹਾ, ਕਿੱਦਾਂ ਦਾ ਗਾਹਕ ਦੀ ਫਰਕ ਹੈ?
ਮੀਂਹ ਤਾਂ ਦੇਖੋ ਜੀ ਸਵੇਰੇ ਮੇਰੇ ਖਿਆਲ ਸੇ ਚਾਰ ਵਜੇ ਅੰਮ੍ਰਿਤ ਵੇਲੇ ਤੋਂ ਪੈ ਰਿਹਾ ਅਤੇ ਮੀਂਹ ਦੇ ਵਿੱਚ ਗਾਹਕੀ ਤਾਂ ਨਿਕਲਦੇ ਹੀ ਨੇਗੇ। ਉਹ ਤਾਂ ਤੁਸੀਂ ਦੇਖਿਆ ਪੂਰਾ ਬਾਜ਼ਾਰ ਵਿਹਲਾ ਬੈਠਾ, ਪਰ ਉਹਦਾ ਇੱਕ ਕਾਰਨ ਹੈ। ਦੂਜਾ ਕਾਰਨ ਇਹ ਹੈ, ਅੱਜ ਦੇ ਦਿਨ ਸ਼ਹੀਦ ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਸ਼ਹੀਦ ਹੋਏ ਸੀਗੇ। ਅਤੇ ਇੱਕ ਅਕਾਲ ਪੁਰਖ ਦੀ ਦੇਖੋ ਜੀ ਮਰਜ਼ੀ ਹੈ ਕਿ ਜਦੋਂ ਕਿ ਐਡਾ ਵੱਡੀ ਸੋਗ ਦੀ ਲਹਿਰ ਸੀ, ਅੱਜ ਸ਼ਹੀਦੀ ਦਿਹਾੜਾ ਅਤੇ ਫਿਰ ਮਾਲਕ ਨੇ ਤਾਂ, ਰੱਬ ਨੇ ਤਾਂ, ਇੰਦਰ ਦੇਵਤਾ ਨੇ ਰੋਣਾ ਹੀ ਰੋਣਾ ਵੈ, ਕਿਉਂਕਿ ਜਦੋਂ ਸ਼ਹੀਦੀ ਹੋਈ ਸੀ ਉਦੋਂ ਕਿੱਦਾਂ ਹਵਾਵਾਂ ਵੈਰਾਨ ਹੋ ਗਈਆਂ ਸੀ, ਪੰਛੀ ਸ਼ਾਂਤ ਹੋ ਗਏ ਸੀਗੇ। ਇਹ ਤਾਂ ਫਿਰ ਅੱਜ ਸ਼ਹੀਦੀ ਦਿਹਾੜਾ ਵਾ ਅਤੇ ਇਹ ਸਮਝੋ ਇੰਦਰ ਦੇਵਤਾ ਜੀ ਰੋ ਰਹੇ ਨੇ। ਕੰਮ ਦਾ ਫਰਕ ਜ਼ਰੂਰ ਪੈ ਰਿਹਾ ਵਾ, ਪਰ ਕੋਈ ਨਹੀਂ, ਇੱਦਾਂ ਦੇ ਹਜ਼ਾਰ ਕੰਮ ਕੁਰਬਾਨ ਕਿ ਜਦੋਂ ਕਿ ਸਾਡੇ ਲਈ ਗੁਰੂ ਮਹਾਰਾਜ ਨੇ ਪੂਰਾ ਪਰਿਵਾਰ ਵਾਰਤਾ, ਅਤੇ ਫਿਰ ਇਹ ਛੋਟੇ ਜਿਹੇ ਕੰਮ ਦੀ ਕਿਹੜੀ ਗੱਲ ਹੈ।
ਕਿੰਨਾ ਫਰਕ ਹੈ? ਦੇਖੋ ਠੰਡ ਠੰਡ ਨਹੀਂ ਪੈ ਰਹੀ, ਸਰਦੀ ਨਹੀਂ ਪੈ ਰਹੀ, ਦੇਖੋ ਕਿੱਦਾਂ।
ਹਾਂ, ਠੰਡ ਤਾਂ ਦੇਖੋ ਜੀ ਪਹਿਲਾਂ ਪੈਂਦੀ ਨਹੀਂ ਸੀ, ਐਤਕੀ ਥੋੜ੍ਹਾ ਜਿਹਾ ਇਹ ਵੀ ਹੈ, ਨਹੀਂ ਤਾਂ ਸ਼ਹੀਦੀ ਦਿਹਾੜੇ ਆਉਂਦੇ ਸੀ ਇੱਕੀ ਤੋਂ ਅਠਾਈ ਦਸੰਬਰ ਦੇ ਅਤੇ ਮੌਸਮ ਠੰਡਾ ਹੋ ਜਾਂਦਾ ਸੀ, ਕਿਉਂਕਿ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਨੂੰ ਬੁਰਜ 'ਚ, ਠੰਡੇ ਬੁਰਜ 'ਚ ਰੱਖਿਆ ਸੀ, ਉਹਦੇ ਕਰਕੇ ਠੰਡ ਸ਼ੁਰੂ ਹੋ ਜਾਂਦੀ। ਐਤਕੀ ਠੰਡ ਨਹੀਂ ਪਈ, ਪਰ ਅੱਜ ਦੇਖੋ ਜੀ ਜਦੋਂ ਸ਼ਹੀਦੀ ਦਿਹਾੜਾ ਸੀਗਾ ਅਤੇ ਅੱਜ ਤੁਹਾਡੇ ਸਾਹਮਣੇ ਹੈ, ਅਤੇ ਮੈਂ ਕਹਿੰਦਾ ਹੁਣ ਕੱਲ੍ਹ ਤੋਂ ਦੇਖਣਾ ਅੱਗ ਬਲਣੀ ਵੀ ਸ਼ੁਰੂ ਹੋ ਜਾਣੀ ਹੈ। ਜਿੱਦਾਂ ਤੁਸੀਂ ਦੇਖਦੇ ਹੀ ਨਾ ਲੱਕੜਾਂ ਬਾਲ ਕੇ ਲੋਕੀ ਹੱਥ ਸੇਕਦੇ ਸੀਗੇ, ਕੱਲ੍ਹ ਤੋਂ ਅੱਗ ਬਲਣੀ ਵੀ ਸ਼ੁਰੂ ਹੋ ਜਾਣੀ। ਠੰਡ ਪੈ ਗਈ ਹੈ, ਅੱਜ ਸ਼ਹੀਦੀ ਦਿਹਾੜੇ ਤੋਂ ਠੰਡ ਸ਼ੁਰੂ ਹੋ ਗਈ ਹੈ।
ਲੱਗਦਾ ਵੀ ਕੰਮ ਦਾ ਫਰਕ ਪਊਗਾ ਆਉਣ ਵਾਲੇ ਟਾਈਮ?
ਹਾਂ ਹਾਂ, ਜ਼ਰੂਰ ਪਏਗਾ ਜੀ ਕੰਮ ਦਾ ਫਰਕ। ਹੁਣ ਇਹ ਵੈ ਕਿ ਥੋੜ੍ਹਾ ਜਿਹਾ ਸਟੋਕ ਕਲੀਅਰ ਹੋ ਜਾਏਗਾ, ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਲੋਕਾਂ ਦੇ ਮਾਇੰਡ 'ਚ ਇੱਕੋ ਚੀਜ਼ ਵੱਸੀ ਹੁੰਦੀ ਹੈ ਕਿ ਲੋਹੜੀ 'ਤੇ ਨਾ ਮੌਸਮ ਗਰਮ ਹੋ ਜਾਂਦਾ। ਐਤਕੀ ਠੰਡ ਜਾਣੀ ਮਾਰਚ ਤੱਕ, ਕਿਉਂਕਿ ਐਤਕੀ ਠੰਡ ਜੇ ਲੇਟ ਪਈ ਹੈ ਨਾ ਤਾਂ ਬਿਲਕੁਲ ਲੇਟ ਜਾਣੀ ਹੈ। ਲੋਕਾਂ ਦੇ ਦਿਮਾਗ 'ਚ ਹੈ ਕਿ ਲੋਹੜੀ 'ਤੇ ਗਰਮ ਹੋ ਜਾਂਦੀ ਹੈ, ਪਰ ਅਸੀਂ ਤਾਂ ਇਹੀ ਕਹਾਂਗੇ ਚਲੋ ਕਿ ਦੇਖੋ ਜਿੰਨੇ ਲੈਣੇ ਆ ਕਿ ਘਰੋਂ ਨਿਕਲੋ, ਗਰਮ ਕੱਪੜੇ ਲਓ, ਪਰ ਐਤਕੀ ਠੰਡ ਲੇਟ ਤੱਕ ਹੈ, ਐਤਕੀ ਲੋਹੜੀ 'ਤੇ ਠੰਡ ਨਹੀਂ।
ਅਹ ਹੋ ਰਿਹਾ ਤੁਹਾਡੇ ਨਾਲ ਫਰਕ ਪੈ ਰਿਹਾ ਕੰਮ ਦੇ ਵਿੱਚ?
ਕਾਰੋਬਾਰ ਤਾਂ ਬਿਲਕੁਲ ਨਿਲ ਹੋ ਜਾਣਾ ਬਾਰਿਸ਼ ਪੈਣ ਨਾਲ, ਬਿਲਕੁਲ ਜ਼ੀਰੋ ਹੋ ਜਾਂਦਾ ਕਾਰੋਬਾਰ।
ਅੱਛਾ। ਸਵੇਰ ਦਾ ਗਾਹਕ ਦਾ ਕਿੱਦਾਂ ਦਾ ਆ ਰਿਹਾ ਗਾਹਕ?
ਗਾਹਕ ਨਾ ਵਰਗਾ ਹੀ ਹੈ, ਬਿਲਕੁਲ ਜ਼ੀਰੋ ਹੋ ਗਿਆ ਗਾਹਕ।
ਠੰਡ ਲੇਟ ਪੈਣ ਨਾਲ ਹੋ ਰਿਹਾ।
ਠੰਡ ਲੇਟ ਨਾਲ ਤਾਂ ਬਹੁਤ ਜ਼ਿਆਦਾ ਨੁਕਸਾਨ ਹੁੰਦਾ।
ਹਰ ਪਾਸੇ ਨੁਕਸਾਨ ਹੁੰਦਾ।
ਜੀ, ਕੀ ਲੱਗਦਾ ਜੀ, ਬਰਸਾਤ ਅਹ ਬਰਸਾਤ ਨਾਲ ਕੰਮ ਫਰਕ ਪੈਂਦਾ ਜਾਂ ਘੱਟ ਪੈਂਦਾ?
ਬਹੁਤ ਜ਼ਿਆਦਾ ਘੱਟ ਜਾਂਦਾ। ਠੰਡ ਵਧੂਗੀ, ਹੁਣ ਅੱਗੋਂ ਮਾਲ ਨਹੀਂ ਮਿਲਣਾ।
ਮੀਂਹ ਰੁਕਣਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਨਹੀਂ, ਬਿਲਕੁਲ ਰੁਕਣਾ ਚਾਹੀਦਾ।
ਵਪਾਰ ਥੋੜਾ ਢਿੱਲਾ ਜਾ ਰਿਹਾ ਮਾਰਕੀਟ ਦਾ।
ਵਪਾਰ ਤਾਂ ਸਾਰਾ ਸਾਲ ਹੀ ਇੱਦਾਂ ਨਿਕਲ ਗਿਆ, ਬਿਲਕੁਲ ਹੀ ਖਤਮ ਹੋ ਗਿਆ ਵਪਾਰ ਤਾਂ। ਵਪਾਰ ਬਿਲਕੁਲ ਸ਼ਹੀਦੀ ਦਿਨ ਤਾਂ ਅੱਜ ਤੋਂ ਕੱਲ੍ਹ ਤਾਂ ਸਮਾਪਤੀ ਹੋ ਜਾਣੀ ਹੈ।
ਸ਼ਹੀਦੀ ਦਿਨ ਚੱਲ ਰਹੇ ਆ ਫਿਰ ਤੁਹਾਡੇ ਸਾਹਮਣੇ ਹੀ ਆ ਵੀ।
ਸ਼ਹੀਦੀ ਦਿਨ ਕਰਕੇ ਤਾਂ ਬਹੁਤ ਜ਼ਿਆਦਾ ਠੰਡ ਪੈਂਦੀ ਹੈ, ਲੇਕਿਨ ਠੰਡ ਪਈ ਨਹੀਂ।
ਠੰਡ ਪੈਣੀ ਚਾਹੀਦੀ ਹੈ।
ਹਾਂ, ਠੰਡ ਠੰਡ ਨਾਲ ਹੀ ਮਾਲ ਦੀ ਨਿਕਾਸੀ ਹੁੰਦੀ ਹੈ।
ਠੰਡ ਪਊਗੀ ਤਾਂ ਤੁਹਾਡਾ ਕੰਮ ਚੱਲੂਗਾ।
ਮਾਲ ਸਾਡੇ ਅੰਦਰ ਭਰਿਆ ਹੋਇਆ।
ਸਵੇਰ ਦਾ ਮੀਂਹ ਪੈ ਰਿਹਾ, ਫਿਰ ਕਿੱਦਾਂ ਕੰਮ ਹੋਏਗਾ?
ਕੰਮ ਹੁਣ ਮੀਂਹ ਤੋਂ ਬਾਅਦ ਪਤਾ ਲੱਗੂਗਾ ਕੀ ਪੋਜੀਸ਼ਨ ਹੈ।